ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਹਾਂ ਨਵੀਂ ਵੀਡੀਓ ਲੈ ਕੇ। ਵੀਡੀਓ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਬਣਾਵਾਂਗੇ ਗ੍ਰੀਨ ਸੌਸ। ਗ੍ਰੀਨ ਚਟਣੀ ਨਹੀਂ ਬਣਾਉਣੀ ਆਪਾਂ ਨੇ, ਗ੍ਰੀਨ ਸੌਸ ਬਣਾਵਾਂਗੇ। ਇਹ ਲਿਆ ਪੁਦੀਨਾ, ਧਨੀਆ, ਅਦਰਕ, ਹਰੀਆਂ ਮਿਰਚਾਂ, ਇੱਕ ਪਿਆਜ਼ ਅਤੇ ਲਸਣ ਦੀਆਂ ਚਾਰ ਪੋਥੀਆਂ। ਬਾਕੀ ਮਿਰਚਾਂ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ ਜਿੰਨੀਆਂ ਕੁ ਪਾਉਣੀਆਂ। ਆਪਾਂ ਨੇ ਕਲਰ ਨਹੀਂ ਪਾਉਣਾ ਇਹਦੇ ਵਿੱਚ ਗ੍ਰੀਨ, ਆਪਾਂ ਪਿਆਜ਼ ਦੀਆਂ ਭੂੰਕਾਂ ਪਾਵਾਂਗੇ ਗ੍ਰੀਨ ਕਰਨ ਵਾਸਤੇ ਇਹਨੂੰ। ਬਾਜ਼ਾਰ ਵਾਲਿਆਂ ਨੇ ਤਾਂ ਕਲਰ ਪਾਇਆ ਵਾ ਹੁੰਦਾ, ਉਹ ਨਹੀਂ ਆਪਾਂ ਨੇ ਪਾਉਣਾ ਹੈਗਾ। ਚਲੋ ਜੀ ਕਰਦੇ ਹਾਂ ਸ਼ੁਰੂ। ਇਹਨਾਂ ਨੂੰ ਮਿਕਸੀ 'ਚ ਪੀਸਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਮਿਕਸੀ 'ਚ ਪੀਸ ਲਿਆ, ਇਹਦੇ ਵਿੱਚ ਪਾ ਲਿਆ, ਜੱਗ ਵੀ ਧੋ ਕੇ ਵਿੱਚੇ ਪਾ ਲਿਆ। ਚਲੋ ਜੀ ਆਪਾਂ ਹੁਣ ਰੱਖਦੇ ਹਾਂ ਗੈਸ ਪਰ ਇਹਨੂੰ। ਲਓ ਜੀ, ਕੜਾਹੀ ਰੱਖ ਲਈ ਆਪਾਂ ਨੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਰਿਫਾਇੰਡ। ਇੱਕ ਗੱਲ ਦਾ ਧਿਆਨ ਰੱਖਣਾ, ਸਰ੍ਹੋਂ ਦਾ ਤੇਲ ਪਾ ਲਓ ਭਾਵੇਂ ਰਿਫਾਇੰਡ ਪਾ ਲਓ, ਘਿਓ ਨਹੀਂ ਪਾਉਣਾ, ਕਿਉਂਕਿ ਇਹਨੂੰ ਠੰਡੀ ਹੋ ਕੇ ਜੰਮ ਜਾਣਾ। ਆਪਾਂ ਨੇ ਇਹ ਰੱਖਾਂਗੇ 2-3 ਮਹੀਨੇ ਸਟੋਰ ਕਰਕੇ। ਲਓ ਜੀ, ਹੁਣ ਆਪਾਂ ਨੇ ਇਹਦੇ ਵਿੱਚ ਇਹ ਪਾ ਦੇਣੀ ਆ। ਜਦੋਂ ਜ਼ਿਆਦਾ ਪੁਦੀਨਾ ਧਨੀਆ ਹੁੰਦਾ ਸਰਦੀਆਂ ਵਿੱਚ ਬਣਾ ਕੇ ਰੱਖ ਲਓ, ਗਰਮੀਆਂ 'ਚ ਲੋੜ ਨਹੀਂ ਪੈਂਦੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਪਾਵਾਂਗੇ ਚਿੱਟੇ ਨੂਣ ਦਾ, ਅੱਧਾ ਚਮਚਾ ਕਾਲੇ ਨੂਣ ਦਾ। ਬਾਕੀ ਆਪਾਂ ਬਾਅਦ 'ਚ ਵੀ ਪਾ ਸਕਦੇ ਹਾਂ ਜੇ ਆਪਾਂ ਨੂੰ ਘੱਟ ਲੱਗੇ। ਇੱਕ ਚਮਚਾ ਪਾਵਾਂਗੇ ਚਾਟ ਮਸਾਲੇ ਦਾ, ਥੋੜ੍ਹਾ ਜਿਹਾ ਪਾਵਾਂਗੇ ਉਹ 'ਚ ਨਿੰਬੂ ਦਾ ਰਸ। ਬਾਕੀ ਇੱਕ ਚੀਜ਼ ਰਹਿ ਗਈ, ਉਹ ਪਾਵਾਂਗੇ ਬਾਅਦ 'ਚ ਇਹਨੂੰ ਠੰਡੀ ਕਰਕੇ। ਲਓ ਜੀ, ਹੁਣ ਪਕਾਵਾਂਗੇ ਇਹਨੂੰ ਗਾੜ੍ਹੀ ਹੋਣ ਤੱਕ। ਲਓ ਜੀ, ਘੱਟ ਗੈਸ ਕਰਕੇ ਆਪਾਂ ਨੇ ਗਾੜ੍ਹਾ ਕਰ ਲਿਆ। ਥੋੜ੍ਹੀ ਜਿਹੀ ਦੇਰ ਹੋਰ ਪਕਾਵਾਂਗੇ ਇਹਨੂੰ ਥੋੜ੍ਹੀ ਜਿਹੀ। ਇੱਕ ਗੱਲ ਦਾ ਖਾਸ ਧਿਆਨ ਰੱਖਣਾ, ਜਿਹੜੇ ਭਾਂਡੇ 'ਚ ਤੁਸੀਂ ਬਣਾਉਣੀ ਹੈ ਨੋਨ ਸਟਿੱਕ ਚਾਹੀਦਾ ਜਾਂ ਫਿਰ ਸਟੀਲ ਦਾ ਚਾਹੀਦਾ। ਅਲਮੂਨੀਅਮ ਦੇ ਭਾਂਡੇ 'ਚ ਨਾ ਬਣਾਇਓ, ਨਾ ਲੋਹੇ ਦੇ 'ਚ, ਇਹਨਾਂ ਦੋ ਭਾਂਡਿਆਂ 'ਚ ਬਣਾਇਓ। ਲਓ ਜੀ, ਹੁਣ ਪੀਸੀਆਂ ਹੋਈਆਂ ਭੂਕਾਂ ਪਾਵਾਂਗੇ ਇਹਦੇ ਵਿੱਚ, ਜਦੋਂ ਪਾਣੀ ਸੁੱਕ ਗਿਆ ਚਟਣੀ ਦਾ। ਘੱਟ ਅੱਗ ਕਰਕੇ ਬਣਾਉਣੀ ਹੈ, ਜੇ ਜ਼ਿਆਦਾ ਅੱਗ ਕਰਾਂਗੇ ਫਿਰ ਆਪਾਂ ਇਹਨੇ ਜਲ ਜਾਣਾ, ਟੇਸਟ ਵੀ ਖਰਾਬ ਹੋ ਜਾਣਾ ਇਹਦਾ। ਬਸ ਗੈਸ ਘੱਟ ਕਰਿਆ ਹੋਇਆ, ਇਸ ਤਰ੍ਹਾਂ ਹੀ ਪਕਾਵਾਂਗੇ। ਲਓ ਜੀ, ਚਟਣੀ ਦਾ ਪਾਣੀ ਬਿਲਕੁਲ ਸੁੱਕ ਗਿਆ, ਦੇਖ ਲਓ ਇਸ ਤਰ੍ਹਾਂ ਦੀ ਗਾੜ੍ਹੀ ਹੋ ਗਈ। ਹੁਣ ਆਪਾਂ ਨੇ ਬਸ ਗੈਸ ਬੰਦ ਕਰ ਦੇਣਾ। ਹੁਣ ਇਹਨੂੰ ਠੰਡੀ ਕਰਾਂਗੇ। ਠੰਡੀ ਕਰਕੇ ਇੱਕ ਚੀਜ਼ ਪਾਵਾਂਗੇ ਆਪਾਂ ਬਾਅਦ 'ਚੋਂ ਇਹਦੇ 'ਚ, ਜਿਹਦੇ ਨਾਲ ਇਹਨੇ ਖਰਾਬ ਨਹੀਂ ਹੋਣਾ ਹੈਗਾ।
ਲਓ ਜੀ, ਚਟਣੀ ਹੋ ਗਈ ਠੰਡੀ, ਦੇਖ ਲਓ ਕਿੰਨੀ ਵਧੀਆ ਬਣੀ ਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸਿਰਕੇ ਦੀ ਇੱਕ ਕੜਛੀ। ਜੇ ਤੁਸੀਂ ਵੱਧ ਖੱਟਾ ਕਰਨੀ ਹੈ ਤਾਂ ਤੁਸੀਂ ਵੱਧ ਵੀ ਪਾ ਸਕਦੇ ਆ। ਥੋੜ੍ਹਾ ਜਿਹਾ ਹੋਰ ਪਾ ਦਿੰਦੇ, ਇਹਦੇ ਨਾਲ ਹੁਣ ਖਰਾਬ ਨਹੀਂ ਹੋਊਗੀ। ਹੋਰ ਪਾਵਾਂ ਭਾਵੇਂ, ਛੋਟੀ ਉਹ ਕੜਛੀ ਹੈ। ਲਓ ਜੀ, ਬਣ ਕੇ ਹੋ ਗਈ ਤਿਆਰ। ਹੁਣ ਆਪਾਂ ਇਹਦੇ ਡੱਬੇ 'ਚ ਪਾ ਕੇ ਫਰਿੱਜ 'ਚ ਰੱਖ ਦੇਣੀ ਆ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਅਗਲੀ ਵੀਡੀਓ ਵਿੱਚ।